ਪਿੰਡ ਜੋਧ ਸਿੰਘ ਵਾਲਾ ਤੋਂ। ਜੀ। ਨਿਰੰਤਰ 8-10 ਦਿਨ ਹੋ ਗਏ ਸੇਵਾ ਚੱਲ ਰਹੀ ਇਦਾਂ ਹੀ। ਜੀ। ਸਵੇਰ ਤੋਂ ਲੰਗਰ ਲੈ ਕੇ ਆਈਦਾ ਵਾ ਇਦਾਂ ਹੀ। ਮਹਾਰਾਜ ਭਲਾ ਕਰੇ ਸੱਚੇ ਪਾਤਸ਼ਾਹ। ਕਰੂ ਕਿਰਪਾ, ਕੋਈ ਨਹੀਂ, ਜਿਸ ਤਰ੍ਹਾਂ ਆਈ ਨੌਬਤ ਹੋਣਾ, ਉਹਨੇ ਟਾਲਣੀ ਹੈ।
ਅਰਦਾਸ ਹੀ ਆ ਗੁਰੂ ਪਾਤਸ਼ਾਹ ਮਹਾਰਾਜ ਦੇ ਅੱਗੇ ਵੀ ਮਹਾਰਾਜ ਠੰਡ ਠੰਡੌਲਾ ਕਰੇ ਜੀ, ਇਹਨੂੰ ਪਾਣੀ ਨੂੰ ਲਾਹਵੇ ਤੇ ਸੰਗਤ ਫੇਰ ਆਪਣਾ ਇੱਥੇ ਆਣ ਕੇ ਵਸੇਬਾ ਕਰੇ। ਲੋਕ ਜਿਹੜੇ ਨੇ, ਮਤਲਬ ਇੰਜ ਕਹਿ ਲਈਏ ਸਰਮਾਏਦਾਰ, ਉਹ ਵੀ ਆਪਣੇ ਪੱਧਰ ਤੇ ਆਣ ਕੇ ਇੱਥੇ ਜਿਹੜੀ ਵੱਡੀ ਸੇਵਾ ਕਰ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਪਿੰਡ ਸਭਰਾਂ ਦੇ ਵਿੱਚ ਮੌਜੂਦ ਹਾਂ, ਤਾਂ ਕੈਮਰਾਮੈਨ ਸਾਥੀ ਨੂੰ ਕਹਾਂਗੇ ਬੰਨ੍ਹ ਤੇ ਬੈਠੇ ਬੇਘਰ ਹੋਏ ਲੋਕਾਂ ਦੀ ਤਸਵੀਰ ਜਿਹੜੀ ਆ ਉਹ ਵਿਖਾਈ ਜਾਵੇ ਕਿ ਪਾਣੀ ਨੇ ਮਾਰ ਜਿਹੜੀ ਮਾਰੀ ਹੈ, ਪਰ ਫਿਲਹਾਲ ਇੱਕ ਥੋੜ੍ਹੀ ਥੋੜ੍ਹੀ ਇਹ ਧੁੱਪ ਜਦੋਂ ਨਿਕਲਦੀ ਹੈ ਤਾਂ ਰਾਹਤ ਵੀ ਦੇ ਰਹੀ ਹੈ। ਆਪਣਾ ਜੇ ਸਹਿਯੋਗ ਜਿਹੜਾ ਲਗਾਤਾਰ ਅਧਿਕਾਰੀਆਂ ਵੱਲੋਂ, ਸੇਵਾ ਸੰਸਥਾਵਾਂ ਵੱਲੋਂ, ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਆ ਇਹਨਾਂ ਲੋਕਾਂ ਤੱਕ ਪਹੁੰਚ ਕੀਤੀ ਜਾ ਰਹੀ ਹੈ। ਉੱਥੇ ਧਿਆਨ ਦੇ ਵਿੱਚ ਇਹ ਵੀ ਗੱਲਾਂ ਆਈਆਂ ਕਿ ਸੁੱਕੇ ਥਾਂ ਤੇ ਬੈਠੇ ਲੋਕ ਰਾਸ਼ਨ ਧੜਾ ਧੜ ਲੈ ਰਹੇ ਨੇ, ਤਾਂ ਉਹਨਾਂ ਨੇ ਇਹੀ ਬੇਨਤੀ ਕੀਤੀ ਕਿ ਜਿਹੜੇ ਸੁੱਕੇ ਥਾਂ ਬੈਠੇ, ਜਿਨ੍ਹਾਂ ਦੇ 11-11, 12-12 ਕਿੱਲੇ ਵੀ ਆ, ਜਿਨ੍ਹਾਂ ਦਾ ਝੋਨਾ ਵੀ ਜਿਹੜਾ ਉਹ ਐਡਾ ਐਡਾ ਤਾਂਹ ਨੂੰ ਲੰਬਾ ਹੋਇਆ ਹੋਇਆ ਝੋਨਾ ਜਿਨ੍ਹਾਂ ਦਾ, ਇੱਥੇ ਆਪਣਾ ਰਾਸ਼ਨ ਲੈਣ ਲਈ ਪਹੁੰਚ ਰਹੇ ਨੇ। ਸੋ ਇਹ ਕਿਤੇ ਨਾ ਕਿਤੇ ਪੰਜਾਬੀ ਇਸ ਤਰ੍ਹਾਂ ਨਹੀਂ ਕਰਦੇ ਹੁੰਦੇ। ਕੋਸ਼ਿਸ਼ ਸਾਡੀ ਇਹ ਹੈ ਕਿ ਤੁਸੀਂ ਜਿਹੜਾ ਇਹਨਾਂ ਦਾ ਸਹਿਯੋਗ ਕਰੋ ਜਿਹੜੇ ਪਾਣੀ ਦੇ ਵਿੱਚ ਡੁੱਬ ਗਏ ਨੇ। ਆ ਤੁਸੀਂ ਘਰਾਂ ਦੇ ਵੱਲ ਨਿਗਾਹ ਮਾਰੋ, ਕਿਵੇਂ ਟਰਾਲੀਆਂ ਦੇ ਵਿੱਚ ਰਿਹਾ ਜਾ ਰਿਹਾ। ਸਾਡੇ ਨਾਲ ਬਾਬਾ ਜੀ ਮੌਜੂਦ ਨੇ ਜਿਹੜੇ ਲੰਗਰ ਲੈ ਕੇ ਪਹੁੰਚੇ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਲੋਕ ਜਿਹੜੇ ਨੇ ਉਹ ਚਾਹ ਲੈਣ ਵਾਸਤੇ ਜਾ ਰਹੇ ਨੇ, ਕਿਉਂਕਿ ਜਿਹੜੇ ਉਹਨਾਂ ਦੇ ਪਸ਼ੂ ਨੇ ਉਹ ਇਸ ਵਕਤ ਜਿਹੜੇ ਨੇ ਉਹ ਇੱਥੇ ਬੰਨ੍ਹ ਤੇ ਲਿਆਂਦੇ ਹੋਏ ਨੇ ਅਤੇ ਸੇਵਾ ਸੰਸਥਾਵਾਂ ਵਾਲੇ ਵੀ ਇੱਥੇ ਮੌਜੂਦ ਨੇ। ਆਪਾਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿਹੜੇ ਪਿੰਡ ਤੋਂ ਆਏ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਪਿੰਡ ਜੋਧ ਸਿੰਘ ਵਾਲਾ ਤੋਂ।
ਜੀ।
ਨਿਰੰਤਰ 8-10 ਦਿਨ ਹੋ ਗਏ ਸੇਵਾ ਚੱਲ ਰਹੀ ਇਦਾਂ ਹੀ।
ਜੀ।
ਸਵੇਰ ਤੋਂ ਲੰਗਰ ਲੈ ਕੇ ਆਈਦਾ ਵਾ ਇਦਾਂ ਹੀ।
ਜੀ ਬਾਬਾ ਜੀ, ਸੇਵਾ ਦੇ ਨਾਲ ਨਾਲ ਅਰਦਾਸ ਵੀ ਜਿਹੜੀ ਆ ਉਹ ਪ੍ਰਮਾਤਮਾ ਦੇ ਚਰਨਾਂ 'ਚ।
ਹਾਂਜੀ, ਅਰਦਾਸਾਂ ਵੀ ਹੋ ਰਹੀਆਂ ਵਾ।
ਜੀ।
ਇਹਨਾਂ ਦੇ ਨਾਂ ਤੇ ਜਾਪ ਵੀ ਹੋ ਰਿਹਾ ਵੀ ਮਹਾਰਾਜ ਭਲਾ ਕਰੇ ਸੱਚੇ ਪਾਤਸ਼ਾਹ। ਕਰੂ ਕਿਰਪਾ, ਕੋਈ ਨਹੀਂ, ਜਿਸ ਤਰ੍ਹਾਂ ਆਈ ਨੌਬਤ ਹੋਣਾ, ਉਹਨੇ ਟਾਲਣੀ ਹੈ।
ਦੇਖ ਰਹੇ ਨੇ। ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਇਸ ਗੱਲ ਨੂੰ ਇੱਥੋਂ ਦੇ ਮੌਜੂਦਾ ਮੰਤਰੀ ਨੇ ਵੀ ਕਈ ਵਾਰ ਦੁਬਾਰਾ ਰਿਪੀਟ ਵੀ ਕੀਤਾ ਕਿ ਜਦੋਂ ਵੀ ਕੋਈ ਸੇਵਾ ਲੈ ਕੇ ਆਉਂਦਾ ਇਸ ਤਰ੍ਹਾਂ ਲੰਗਰ ਦੀ, ਤਾਂ ਜਿਹੜੇ ਬੰਨੋਂ ਇੱਧਰ ਵਾਲੇ ਪਾਸੇ ਜਿਹੜੇ ਡੁੱਬੇ ਨੇ ਉਹ ਰਹਿ ਜਾਂਦੇ ਰਹੇ ਤੇ ਬੰਨੋਂ ਪਾਰ ਵਾਲੇ ਪਾਸੇ ਸਭ ਜਿਹੜੇ ਆ ਉਹ ਮਦਦ ਲੈ ਜਾਂਦੇ ਰਹੇ। ਸੋ ਜਿੰਨੀ ਵੀ ਐਸ ਵਾਰ ਮਦਦ ਹੈ, ਕੋਸ਼ਿਸ਼ ਕਰੋ ਕਿ ਜਿਹੜੇ ਪਾਣੀ 'ਚ ਜਿਨ੍ਹਾਂ ਦੇ ਘਰ ਤੇ ਫਸਲ ਡੁੱਬੀ, ਉੱਧਰ ਦੇਣ ਦੀ ਕੋਸ਼ਿਸ਼ ਕੀਤੀ ਜਾਵੇ ਅਤੇ ਉੱਧਰਲੇ ਪਾਸਿਓਂ ਵੀ ਜਿਹੜਾ ਪੂਰਾ ਸੰਗਤ ਦਾ ਸਹਿਯੋਗ ਜਿਹੜਾ ਮਿਲ ਰਿਹਾ ਹੈ। ਇੱਥੇ ਹੋਰ ਵੀ ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਸੇਵਾ ਲੈ ਕੇ ਪਹੁੰਚੇ ਹੋ, ਹਾਲਾਤ ਕੀ ਵੇਖ ਰਹੇ ਹੋ? ਲਗਾਤਾਰ ਮਨ ਦੇ ਵਿੱਚ ਇਹੀ ਗੱਲ ਆਉਂਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਹੁਣ ਜਲਦੀ ਕਿਰਪਾ ਕਰੇ ਤਾਂ ਦੁਬਾਰਾ ਜਿਹੜੀਆਂ ਇੱਥੇ ਕਿਸਾਨ ਆਪਣੀਆਂ ਫਸਲਾਂ ਦੇ ਵਿੱਚ ਕੰਮ ਕਰਦੇ ਨਜ਼ਰ ਆਉਣ।
ਅਰਦਾਸ ਹੀ ਆ ਗੁਰੂ ਪਾਤਸ਼ਾਹ ਮਹਾਰਾਜ ਦੇ ਅੱਗੇ ਜੀ, ਜੀ। ਵੀ ਮਹਾਰਾਜ ਠੰਡ ਠੰਡੌਲਾ ਕਰੇ ਜੀ, ਇਹਨੂੰ ਪਾਣੀ ਨੂੰ ਲਾਹਵੇ ਤੇ ਸੰਗਤ ਫੇਰ ਆਪਣਾ ਇੱਥੇ ਆਣ ਕੇ ਵਸੇਬਾ ਕਰੇ। ਜੀ। ਲਗਭਗ ਅੱਜ 25 ਤੋਂ 30 ਦਿਨ ਹੋ ਗਏ ਆ। ਜੀ। ਇਸੇ ਤਰ੍ਹਾਂ ਹੀ ਨਗਰਾਂ ਦੀਆਂ ਸੰਗਤਾਂ, ਜਥੇਬੰਦੀਆਂ, ਸੰਪਰਦਾਵਾਂ, ਵੱਡੇ ਵੱਡੇ ਲੋਕ ਜਿਹੜੇ ਨੇ, ਮਤਲਬ ਇੰਜ ਕਹਿ ਲਈਏ ਸਰਮਾਏਦਾਰ, ਉਹ ਵੀ ਆਪਣੇ ਪੱਧਰ ਤੇ ਆਣ ਕੇ ਇੱਥੇ ਜਿਹੜੀ ਵੱਡੀ ਸੇਵਾ ਕਰ ਰਹੇ ਆ। ਜੀ। ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਨਾਲ ਸੇਵਾ ਦੇ ਆਪਾਂ ਅਰਦਾਸ ਵੀ ਕਰੀਏ ਮਹਾਰਾਜ ਦੇ ਚਰਨਾਂ ਵਿੱਚ ਜੀ। ਵੀ ਸੱਚੇ ਪਾਤਸ਼ਾਹ, ਅਰਦਾਸ ਜਿਹੜੀ ਇੱਕ ਤਾਕਤ ਆ, ਜੀ। ਇੱਕ ਬਲ ਵਾ, ਉਹ ਤਾਂ ਰੁੜ੍ਹਦੇ ਜਾਂਦੇ ਨੂੰ ਵੀ ਬਲ ਦੇ ਦਿੰਦੀ ਆ, ਹਨਾ? ਇਸ ਕਰਕੇ ਅਰਦਾਸ ਵੀ ਕਰੀਏ ਤੇ ਸਾਰਿਆਂ ਨੂੰ ਬੇਨਤੀ ਵੀ ਕਰਦੇ ਆ ਵੀ ਵੱਧ ਚੜ੍ਹ ਕੇ ਇਹਨਾਂ ਭਰਾਵਾਂ ਦੀ, ਜਿਹੜੇ ਵਾਕਈ ਜਿਨ੍ਹਾਂ ਦੀਆਂ ਫਸਲਾਂ ਪਾਣੀ 'ਚ ਆ ਗਈਆਂ ਵਾ, ਘਰ ਬਾਰ ਰੁੜ੍ਹ ਗਏ ਆ, ਮਾਲ ਡੰਗਰ ਰੁੜ੍ਹ ਗਿਆ ਵਾ, ਜੀ, ਜੀ। ਉਹਨਾਂ ਦੀ ਬਾਂਹ ਫੜੀ ਜਾਵੇ। ਜੀ। ਦੂਜਾ ਜਿਹੜਾ ਨਜਾਇਜ਼ ਫਾਇਦਾ ਨਾ ਲਵੇ, ਇਹ ਬੇਨਤੀ ਸਾਰਿਆਂ ਦੇ ਚਰਨਾਂ ਵਿੱਚ।
ਜੀ ਜੀ, ਪੰਜਾਬ ਸਰਕਾਰ ਦੇ ਵੱਲੋਂ ਹੁਣ ਇਹ ਵੀ ਦੱਸਿਆ ਗਿਆ ਹੈ ਕਿ 5-5 ਮਰਲੇ ਦੇ ਪਲਾਟ ਜਿਹੜੇ ਆ ਬੰਨੋਂ ਦੂਸਰੇ ਪਾਸੇ ਲੈ ਕੇ ਜਿਹੜੀ ਪੰਚਾਇਤ ਦੀ ਜ਼ਮੀਨ ਹੋਵੇਗੀ, ਉਹਨਾਂ ਦੇ ਵਿੱਚ ਇਹਨਾਂ ਪਰਿਵਾਰਾਂ ਨੂੰ ਮਿਲਣਗੇ। ਅਤੇ ਇਹ ਵੀ ਐਲਾਨ ਹੋਇਆ ਕਿ ਰੇਤਾ ਜਿਹੜੀ ਹੈ ਉਹ ਜਿਹੜਾ ਕੱਢਣ ਦਾ ਜਿਹੜਾ ਆਪਣੀ ਜ਼ਮੀਨ ਦੇ ਵਿੱਚੋਂ ਉਹ ਕਿਸਾਨ ਨੂੰ ਹੱਕ ਹੋਵੇਗਾ। ਤਾਂ ਇਸ ਦੇ ਨਾਲ ਕੁਝ ਰਾਹਤ ਮਿਲ ਸਕਦੀ ਬਾਬਾ ਜੀ?
ਵੇਖੋ ਜੀ, ਸਾਡੀ ਖੁਦ ਦੀ ਜ਼ਮੀਨ ਇੱਥੇ ਦਰਿਆ ਦੇ ਵਿੱਚ ਵਾ। ਜੀ। ਹਰ ਸਾਲ ਦਰਿਆ ਵਗਦਾ, ਸਾਰੇ ਭਰਾ ਇਹ ਦਰਿਆ ਦੇ ਕੰਢੇ ਵਾਲੇ ਹੀ ਐ। ਜੀ। ਜੇ ਰੇਤ ਦੀ ਸਾਨੂੰ ਮਤਲਬ ਛੂਟ ਮਿਲ ਜੇ ਤੇ ਅਸੀਂ ਰੇਤ ਵੇਚ ਕੇ ਆਪਦਾ ਗੁਜ਼ਾਰਾ ਜਿਹੜਾ ਵਧੀਆ ਲੋਕ ਕਰ ਸਕਦੇ ਆ। ਜੀ। ਕਿਉਂਕਿ ਰੇਤ ਹੀ ਆ, ਫੇਰ ਦਰਿਆ ਨੇ ਪਾ ਜਾਣੀ ਆ, ਫੇਰ ਪੁੱਟਾਂਗੇ, ਫੇਰ ਭਰ ਜਾਂਦਾ ਹੈ। ਜੀ। ਕੁਝ ਦਰਿਆ ਵਿੱਚੋਂ ਡੂੰਘਾ ਹੋ ਜੇ, ਡੂੰਘਾ ਹੋ ਜੇ ਤੇ ਦਰਿਆ ਦਾ ਜਿਹੜਾ ਪਾਣੀ ਉਹ ਪੇਟ ਦੇ ਵਿੱਚ ਹੀ ਵਗਦਾ ਰਵੇ। ਵਿੱਚੋਂ ਦਰਿਆ ਉੱਚਾ ਵਾ, ਸਾਈਡਾਂ ਤੋਂ ਨੀਵਾਂ ਵਾ, ਤੇ ਪਾਣੀ ਉਛਲ ਕੇ ਜਿਹੜਾ ਉਹ ਬੰਨ੍ਹ ਦੇ ਨਾਲ ਲੱਗਦਾ, ਕਿਤੇ ਨਾ ਕਿਤੇ ਸੀਰ ਪੈ ਗਿਆ, ਅਗਲੇ ਪਾਸੇ ਉਹ ਨੁਕਸਾਨ ਜਿਹੜਾ ਹੋ ਜਾਂਦਾ ਵਾ। ਇਸ ਕਰਕੇ ਇਹ ਚੀਜ਼ ਨਾਲ ਸਰਕਾਰ ਨੇ ਜੇ ਫੈਸਲਾ ਲਿਆ ਤੇ ਬੜਾ ਵਧੀਆ ਫੈਸਲਾ ਵਾ। ਹਰ ਬੰਦਾ ਰੇਤ ਵੇਚੇ, ਆਪਣਾ ਗੁਜ਼ਾਰਾ ਕਰੇ, ਕਿਉਂਕਿ ਰੋਟੀ ਇਹਨਾਂ ਭਰਾਵਾਂ ਨੇ ਵੀ ਕਿਤੇ ਨਾ ਕਿਤੋਂ ਖਾਣੀ ਹੈ। ਜੀ, ਜੀ। ਹਾਲਾਤ ਚੰਗੇ ਨਹੀਂ ਗੇ, ਇਸ ਕਰਕੇ ਸਰਕਾਰ ਨੂੰ ਵੀ ਹਰ ਪੱਖ ਤੋਂ ਇਹੋ ਜਿਹੇ ਫੈਸਲੇ ਜਿਹੜੇ ਉਹ ਕਰਨੇ ਚਾਹੀਦੇ, ਇਹਨਾਂ ਦੇ ਲੋਕਾਂ ਦੇ ਹੱਕ ਵਿੱਚ ਹੋਣ ਤੇ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਜਿਹੜੀ ਬਾਂਹ ਉਹ ਆਪਾਂ ਨੂੰ ਫੜਨੀ ਚਾਹੀਦੀ।
ਬਾਬਾ ਜੀ, ਕਿੰਨੇ ਦਿਨਾਂ ਤੋਂ ਜਿਹੜਾ ਸੰਗਤ ਵਾਸਤੇ, ਜਿਹੜੀ ਐਵੇਂ ਹੜ੍ਹ ਦੇ ਸ਼ਿਕਾਰ ਹੋਏ ਨੇ ਜਿਹੜੇ ਪਾਣੀ ਦੇ, ਉਹਨਾਂ ਲਈ ਲੰਗਰ ਲੈ ਕੇ ਪਹੁੰਚ ਰਹੇ ਤੇ?
ਲਗਭਗ ਪਿੰਡ ਜੋਧ ਸਿੰਘ ਵਾਲਾ ਤੋਂ ਸੰਗਤ ਜੀ। ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਜੀ। ਸ੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਬਾਬਾ ਜਗਤਾਰ ਸਿੰਘ ਜੀ ਤਰਨਤਾਰਨ ਸਾਹਿਬ ਵਾਲੇ, ਜੀ। ਕਿੰਨੀਆਂ ਕੁ ਜਥੇਬੰਦੀਆਂ ਦਾ ਨਾਂ ਲਈਏ। ਜੀ। ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚੋਂ ਸੰਗਤਾਂ ਲਿਆ ਕੇ ਇੱਥੇ ਸੇਵਾ ਦੇ ਵਿੱਚ ਲਾਈਆਂ ਹੋਈਆਂ। ਜੀ। ਇਹ ਵੀ ਸੰਗਤਾਂ ਰੋਜ਼ਾਨਾ ਹੀ ਲਗਾਤਾਰ ਹੀ, ਜਿੱਦਣ ਦਾ ਇਹ ਚੱਲਦਾ ਦਰਿਆ ਦਾ ਪਹਿਰਾ, ਇਸ ਲਗਭਗ ਖੇਮਕਰਨ ਤੋਂ ਸ਼ੁਰੂ ਹੁੰਦੇ ਆ ਤੇ ਬੰਨੇ ਬੰਨ ਹਰੀਕੇ ਤੱਕ ਹੋ ਕੇ ਸੰਗਤਾਂ ਰਾਸ਼ਨ ਪਾਣੀ ਪਹੁੰਚਾਉਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਥਾਂ ਪਰ ਥਾਂ ਜਿਹੜੇ ਉਹ ਲੰਗਰ ਸੇਵਾ ਸੰਗਤਾਂ ਦੇ ਵਾਸਤੇ ਲਾਏ ਗਏ, ਉਹ ਆਪਣੇ ਪੱਧਰ ਤੇ ਵੱਡੇ ਜਿਹੜੇ ਪ੍ਰਬੰਧ ਨੇ ਉਹ ਵੀ ਕਰ ਰਹੇ ਨੇ। ਜੀ। ਤੇ ਇਸ ਕਰਕੇ ਅਸੀਂ ਹੋਰਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕਿ ਮੀਡੀਆ ਇੱਕ ਤੁਹਾਡਾ ਵੀਰਾਂ ਦਾ ਵੀ ਬੜਾ ਵੱਡਾ ਸਹਿਯੋਗ ਆ। ਅੱਗੇ ਮੈਂ ਗੱਲ ਕਰ ਰਿਹਾ ਸੀ ਵੀ ਜੇ ਸਾਡੇ ਵੀਰ ਇਹ ਨਾ ਹੋਣ ਤੇ ਸਾਡੀ ਜਿਹੜੀ ਇੱਥੋਂ ਦੀ ਖਬਰ ਉਹ ਹਰੇਕ ਦੇ ਕੰਨ ਤੱਕ ਨਹੀਂ ਪਹੁੰਚ ਸਕਦੀ। ਤੁਸੀਂ ਬੜੀ ਵੱਡਾ ਸਹਿਯੋਗ ਕਰ ਰਹੇ ਹੋ, ਚੌਥਾ ਥੰਮ੍ਹ ਹੋ ਤੁਸੀਂ, ਹਾਂਜੀ। ਇਸ ਕਰਕੇ ਤੁਹਾਡਾ ਵੀ ਧੰਨਵਾਦ ਕਿ ਤੁਸੀਂ ਪਲ ਪਲ ਦੀ ਖਬਰ ਉਹਨਾਂ ਲੋਕਾਂ ਨੂੰ ਦੱਸ ਰਹੇ ਹੋ ਜਿਹੜੇ ਉੱਚੇ ਥਾਵਾਂ ਤੇ ਬੈਠੇ ਆ, ਤੇ ਉਹ ਫਿਰ ਆਪਣਾ ਫਰਜ਼ ਸਮਝ ਕੇ ਜਿਹੜੇ ਉਹ ਥੱਲੇ ਆਣ ਕੇ ਇਹਨਾਂ ਲੋਕਾਂ ਦੀ ਸੇਵਾ ਵੀ ਕਰਨ ਵਿੱਚ ਹਾਜ਼ਰ ਹੁੰਦੇ ਆ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਸੋ ਅਰਦਾਸ ਜਿਹੜੀ ਹੈ ਪੰਜਾਬ ਵਾਸੀਆਂ ਵੱਲੋਂ ਵੀ, ਜਿਹੜੇ ਲਗਾਤਾਰ ਇਸ ਪਾਣੀ ਦੀ ਮਾਰ ਨੂੰ ਝੱਲ ਰਹੇ ਨੇ ਉਹਨਾਂ ਵੱਲੋਂ ਵੀ। ਤਾਂ ਇਹ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਕਿ ਬੰਨਾਂ ਦੇ ਉੱਪਰ ਹੀ ਆਪਣਾ ਮਾਲ ਡੰਗਰ ਬੰਨ੍ਹ ਕੇ ਗੁਜ਼ਾਰਾ ਕਰ ਰਿਹਾ ਪਰਿਵਾਰ, ਅਤੇ ਜਿਹੜਾ ਬੰਨ੍ਹ ਹੈ ਉਹ ਦਿਨ ਪ੍ਰਤੀ ਦਿਨ ਪਾਣੀ ਦੀ ਢਾਹ ਵੀ ਲੱਗਣੀ ਜਿਹੜੀ ਆ ਇਹਨਾਂ ਨੂੰ ਸ਼ੁਰੂ ਹੋਈ ਹੈ। ਲੇਕਿਨ ਕਾਰ ਸੇਵਾ ਵਾਲੇ ਸੰਤਾਂ ਦਾ, ਸਮਾਜ ਸੇਵੀਆਂ ਦਾ ਇੱਥੇ ਬੜਾ ਵੱਡਾ ਜਿਹੜਾ ਉਹ ਯੋਗਦਾਨ ਵੇਖਣ ਨੂੰ ਮਿਲਿਆ ਤੇ ਉੱਥੇ ਪ੍ਰਸ਼ਾਸਨ ਦਾ ਅਤੇ ਇਸ ਇਲਾਕੇ ਦੇ ਖਾਸ ਕਰਕੇ ਨੁਮਾਇੰਦੇ ਨੇ ਜਿਹੜੇ MLA ਤੇ ਮੰਤਰੀ ਨੇ, ਉਹ ਵੀ ਲਗਾਤਾਰ ਜਿਹੜੇ ਆ ਉਹ ਸਮਾਜ ਸੇਵਕ ਵਾਂਗ ਇੱਥੇ ਬਣ ਕੇ ਕੰਮ ਕਰਦੇ ਨਜ਼ਰ ਆਏ। ਸੋ ਇਹ ਇੱਥੇ ਲੰਗਰ ਲੈ ਕੇ ਬਾਬਾ ਜੀ ਹੁਣੀ ਪਹੁੰਚੇ ਸੀ ਅਤੇ ਇਹੀ ਬੇਨਤੀ ਦੁਬਾਰਾ ਫੇਰ ਕਰਾਂਗੇ ਕਿ ਜਿਹੜੇ ਦਰਿਆ ਤੋਂ ਇਸ ਪਾਸੇ ਲੋਕ ਨੇ, ਜਿਨ੍ਹਾਂ ਦੀ ਵਾਕਈ ਹੀ ਜਿਹੜੇ ਲੋੜਵੰਦ ਨੇ, ਉਹਨਾਂ ਤੱਕ ਮਦਦ ਪਹੁੰਚੇ ਤੇ ਇਹ ਦਰਿਆ ਤੋਂ ਦੂਸਰੇ ਪਾਸੇ ਵਾਲੇ ਲੋਕ ਜਿਹੜੇ ਆ ਉਹਨਾਂ ਦਾ ਸਹਿਯੋਗ ਕਰਨ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ। ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।